ਅੱਗੇ ਨੂੰ ਹੋ ਜਾ, ਅੱਗੇ ਨੂੰ ਹੋ ਜਾ। ਨਹੀਂ ਨਹੀਂ, ਕੋਈ ਚੱਕਰ ਨਹੀਂ। ਦੇਖ ਦੇਖ, ਉਹ ਉਤਰੇ ਜ਼ੂਮ ਕਰਨਾ। ਮੈਂ ਐਸਪੀ ਐਸਪੀ ਨੂੰ ਮਿਲ ਕੇ ਆਇਆ।
ਮਸ਼ੀਨ ਚਲਾ ਦੋ।
ਜ਼ੂਮ ਆਊਟ ਕਰਨਾ।
ਜੋ ਬੋਲੇ ਸੋ ਨਿਹਾਲ।
ਸਾਰੇ ਸਾਰੇ
ਹਟ ਜਾ, ਪਿੱਛੇ ਪਿੱਛੇ
ਪਿੱਛੇ ਵੀਰੇ, ਚਲਾਣੀ ਯਾਰ।
1 ਕਿਲੋਮੀਟਰ ਹੀ ਕਰੇਗੀ ਇੱਧਰ ਸਰ, ਉਹ ਬਰਮ ਦੂਜਾ ਬਰਮ ਸਰ ਉਹ ਵਾਲਾ ਨਾਲ, ਇਹਦੇ ਨਾਲ ਜਿਹੜਾ ਸਰ ਡਿਜ਼ਾਈਨਿੰਗ ਫੁੱਟਪਾਥ ਆ, ਉਹਦੀ ਵਾਸ਼ਿੰਗ ਨਾਲ ਹੀ ਇਹ ਸਰ ਬਰਸ਼ ਸਾਫ਼ ਕਰਦਾ ਜਾਏਗਾ ਤੇ ਪਿੱਛੇ ਵਾਸ਼ ਕਰਦਾ ਜਾਏਗਾ।
ਅੰਦਰੋਂ ਦੀ ਵੀ ਕੱਢਦਾ ਜਾਏਗਾ ਸਰ, ਜੰਮੀ ਹੋਈ ਜਿਹੜੀ ਮਿੱਟੀ ਹੈ।
ਪਾਣੀ ਲੈਣਾ।
ਉਹ ਪਰੇ ਪਰੇ।
ਮੁਹਾਲੀ ਪੂਰੇ ਦੇਸ਼ ਦਾ ਸਭ ਤੋਂ ਸਾਫ਼ ਲਿਟਰ ਫ੍ਰੀ ਸ਼ਹਿਰ ਹੋ ਜਾਊਗਾ। ਅਸੀਂ ਅਗਲੇ ਡੇਢ ਮਹੀਨੇ 'ਚ ਪੰਜ ਹੋਰ ਸ਼ਹਿਰਾਂ ਵਿੱਚ automatic cleaning, washing, litter free ਜਿਹੜੀ ਸ਼ਹਿਰ ਹੈ ਬਣਾਉਣ ਵਾਸਤੇ 15 ਸਤੰਬਰ ਤੱਕ ਅਸੀਂ ਅੰਮ੍ਰਿਤਸਰ, ਲੁਧਿਆਣਾ, ਜਲੰਧਰ ਤੇ ਬਠਿੰਡਾ, ਆਹ ਚਾਰ ਸ਼ਹਿਰ ਅਸੀਂ ਸੈਕੰਡ ਫੇਜ਼ ਅਸੀਂ ਹੁਣ ਲੈ ਰਹੇ ਹਾਂ। ਆ ਇਮੀਡੀਏਟ ਤੇ ਪਟਿਆਲਾ, ਪਟਿਆਲਾ ਵੀ ਵਿੱਚ ਹੁੰਦਾ, ਪਟਿਆਲਾ ਤੇ ਪਟਿਆਲਾ ਜਿਹੜੇ ਹੈਗੇ ਪੰਜ ਮੇਨ, ਜਿਹੜੇ ਮੇਨ ਪੰਜ ਪੁਰਾਣੇ ਕਾਰਪੋਰੇਸ਼ਨ ਸੀਟਾਂ, ਉਹਨਾਂ ਨੂੰ ਅਸੀਂ ਟੈਂਡਰ ਕਰਕੇ ਐਵੇਂ ਹੀ ਇਸੇ ਤਰੀਕੇ ਨਾਲ ਅਸੀਂ ਪੂਰਾ ਸਾਫ਼ ਲਿਟਰ ਫ੍ਰੀ ਵਾਸ਼ਡ ਸ਼ਹਿਰ ਬਣਾਵਾਂਗੇ। ਵੱਡੀ ਗੱਲ ਹੈ ਕਿ ਇੱਥੇ ਜਿਹੜੀ ਸਾਰੀ ਵਾਸ਼ਿੰਗ ਕਲੀਨਿੰਗ ਰਾਤ ਨੂੰ ਹੋਇਆ ਕਰੂਗੀ। ਰਾਤ ਨੂੰ 10 ਤੋਂ ਲੈ ਕੇ 6 ਵਜੇ ਤੱਕ ਸਵੇਰ ਤੱਕ ਸਾਰੀ ਸਫਾਈ ਸਾਰੀ ਹੋ ਜਾਊਗੀ ਪੂਰੀ ਰਾਤ, ਤੇ ਜੇ ਸਵੇਰੇ ਲੋਕ ਉੱਠਣਗੇ ਤੇ ਜਾਣਗੇ, you will have a new town, ਸਾਫ ਸੁਥਰਾ ਸ਼ਹਿਰ। ਮੈਨੂੰ ਲੱਗਦਾ ਜਿਹੜਾ ਅਸੀਂ ਇਨੀਸ਼ੀਏਟਿਵ ਲੈ ਰਹੇ ਹਾਂ, ਸਾਡਾ ਏਮ ਹੈ ਪਹਿਲੇ ਤਾਂ ਮੁਹਾਲੀ ਸ਼ੁਰੂ ਹੋ ਗਿਆ, ਪੰਜ ਜਿਹੜੇ ਵੱਡੇ ਕਾਰਪੋਰੇਸ਼ਨ ਸ਼ਹਿਰ ਡੇਟ 15 ਅਗਸਤ ਸਤੰਬਰ ਨੂੰ ਹੋ ਜਾਣਗੇ। ਉਹਦੇ ਬਾਅਦ ਜਿਹੜੀਆਂ ਨਵੀਆਂ ਕਾਰਪੋਰੇਸ਼ਨ ਬਣੀਆਂ ਪੰਜ ਹੋਰ, ਉਹ ਸ਼ਹਿਰਾਂ ਨੂੰ ਅਸੀਂ ਟੈਂਟੇਟਿਵਲੀ 15 ਜਾਂ ਐਂਡ ਆਫ ਅਕਤੂਬਰ ਤੱਕ ਉਹਨਾਂ ਸ਼ਹਿਰਾਂ ਨੂੰ ਅਸੀਂ ਟੇਕ ਆਫ ਕਰਾਂਗੇ। ਸੋ ਆਰ ਏਮ is ਹੌਲੀ ਹੌਲੀ ਇੱਕ ਸਾਲ ਦੇ ਅੰਦਰ ਅਸੀਂ ਥੱਲੇ ਤੱਕ, ਜੇ ਛੋਟੇ ਸ਼ਹਿਰਾਂ ਤੱਕ ਵੀ ਅਸੀਂ ਲੈ ਜਾਈਏ। ਆਹ ਵੀ ਸਾਡਾ ਇੱਕ ਪਲਾਨ ਬਣ ਰਿਹਾ ਜਿੱਥੇ ਪੂਰਾ ਪੰਜਾਬ ਸਾਫ ਸੁਥਰਾ ਪੰਜਾਬ ਅਸੀਂ ਪੰਜਾਬ ਦੀ ਜਨਤਾ ਨੂੰ ਦੇਣਾ। ਆਹ ਪ੍ਰੋਜੈਕਟ ਪ੍ਰਾਈਵੇਟ ਸੈਕਟਰ ਦੀ ਕੰਪਨੀ ਨੂੰ ਦਿੱਤਾ ਗਿਆ, ਤਕਰੀਬਨ 13.5 ਕਰੋੜ ਰੁਪਇਆ ਸਾਲ ਦਾ ਸਾਰੀ ਸ਼ਹਿਰ ਦੀ ਸਫਾਈ, ਵਾਸ਼ਿੰਗ ਸਾਰਾ ਦਾ ਹੋਊਗਾ।
ਔਰ ਇਹਦੇ ਹਜ਼ਾਰਾਂ ਜਿਹੜੇ ਸਫਾਈ ਕਾਮੇ ਉਹ ਬੇਰੁਜ਼ਗਾਰ ਹੋ ਗਏ।
ਬੇਰੁਜ਼ਗਾਰ ਕੋਈ ਨਹੀਂ ਹੋਊਗਾ, ਕਿਸੇ ਨੂੰ ਕੱਢਿਆ ਜਾ ਨਹੀਂ ਰਿਹਾ।
ਤਾਂ ਜਿਹੜੇ
ਉਹਨਾਂ ਨੂੰ ਅਲੱਗ ਏਰੀਆ ਦਿੱਤਾ ਜਾਊਗਾ ਜਿੱਥੇ ਉਹ ਪੂਰਾ ਜ਼ੋਰ ਲਾਉਣਗੇ।
ਕਈ ਪ੍ਰਾਈਵੇਟ ਤੌਰ ਤੇ ਦਿੱਤੇ ਹੋਏ ਆ, ਬਾਹਰੋਂ ਐਜੂਕੇਸ਼ਨ ਵੀ ਕਰ ਰਹੇ ਆ, ਭੁੱਖ ਹੜਤਾਲਾਂ ਵੀ ਰੱਖ ਰਹੇ ਆ ਤੇ ਉਹਨਾਂ ਦਾ।
ਪਹਿਲੀ ਗੱਲ ਹੈ, ਆਪਣੀ ਜਿਹੜੀ ਮੇਨ ਏਮ ਹੈ ਕਿ ਆਪਣੇ ਸ਼ਹਿਰ ਸਾਫ਼ ਹੋਣ। ਕੋਈ EMPLOYEE ਜਿਹੜਾ ਗਵਰਨਮੈਂਟ ਦਾ ਹੈ, ਜਿਹੜਾ ਸਫਾਈ ਕਰਮਚਾਰੀ ਗਵਰਨਮੈਂਟ ਦਾ, ਕਿਸੇ ਨੂੰ ਨਹੀਂ ਕੱਢਿਆ ਜਾ ਰਿਹਾ। ਸੋ ਉਹਦੇ 'ਚ ਕੋਈ ਗੱਲ ਹੀ ਨਹੀਂ ਹੈ ਕਿ ਉਹਨਾਂ ਨੂੰ ਕੋਈ ਤੁਸੀਂ ਉਹਨਾਂ ਦੇ ਕੋਈ ਕੀਤਾ, ਉਹਨਾਂ ਨੂੰ ਏਰੀਏ 'ਚ ਅਲੱਗ ਕੰਮ ਦਿੱਤਾ ਜਾਊਗਾ।
Mohali में
ਨੰਬਰ ਆਫ ਵਹੀਕਲਸ ਵਧਾਏ ਜਾਣਗੇ ਕਿ ਦੋ ਹੀ ਰਹਿਣਗੇ?
ਆ ਐਸ ਪਰ ਰਿਕੁਆਇਰਮੈਂਟ ਹੈ, ਜਿਵੇਂ ਜਿਵੇਂ ਆ ਆਟੋਮੈਟਿਕ ਮਸ਼ੀਨਸ ਹੈ, ਵਹੀਕਲ ਜਿਹੜੀਆਂ 50 ਕਿਲੋਮੀਟਰ ਸੜਕਾਂ ਇਹਨਾਂ ਨੇ ਵਾਸ਼ ਕਰਨੀਆਂ ਆ, 50 ਕਿਲੋਮੀਟਰ ਦੇ ਨਾਲ ਆਰਾਮ ਨਾਲ ਕਰ ਸਕਦੇ ਆ। ਆ ਪ੍ਰੋਜੈਕਟ ਪ੍ਰਾਈਵੇਟ ਸੈਕਟਰ ਦੀ ਕੰਪਨੀ ਨੂੰ ਦਿੱਤਾ ਗਿਆ ਹੈ।
ਦੀਪਕ, ਸਾਹਮਣੇ ਆ ਜਾ।
ਤਕਰੀਬਨ 13.5 ਕਰੋੜ ਰੁਪਇਆ ਸਾਲ ਦਾ ਸਾਰੀ ਸ਼ਹਿਰ ਦੀ ਸਫਾਈ, ਵਾਸ਼ਿੰਗ ਸਾਰਾ ਦਾ ਹੋਊਗਾ।
ਸਰ, ਇਹਦੇ ਹਜ਼ਾਰਾਂ ਜਿਹੜੇ ਸਫਾਈ ਕਾਮੇ ਉਹ ਬੇਰੁਜ਼ਗਾਰ ਹੋ ਗਏ।
ਬੇਰੁਜ਼ਗਾਰ ਕੋਈ ਨਹੀਂ ਹੋਊਗਾ, ਕਿਸੇ ਨੂੰ ਕੱਢਿਆ ਜਾ ਨਹੀਂ ਰਿਹਾ। ਉਹਨਾਂ ਨੂੰ ਅਲੱਗ ਏਰੀਆ ਦਿੱਤਾ ਜਾਊਗਾ ਜਿੱਥੇ ਉਹ ਪੂਰਾ ਜ਼ੋਰ ਲਾਉਣਗੇ।
ਤਾਂ ਜਿਹੜੇ ਕਈ ਪ੍ਰਾਈਵੇਟ ਤੌਰ ਤੇ ਉੱਤੇ ਵੀ ਬਾਹਰ ਐਜੀਟੇਸ਼ਨ ਵੀ ਕਰ ਰਹੇ ਆ, ਭੁੱਖ ਹੜਤਾਲਾਂ ਵੀ ਰੱਖਦੇ ਆ ਤੇ ਉਹਦਾ।
ਪਹਿਲੀ ਗੱਲ ਹੈ, ਆਪਣੀ ਜਿਹੜੀ ਮੇਨ ਏਮ ਹੈ ਕਿ ਆਪਣੇ ਸ਼ਹਿਰ ਸਾਫ਼ ਹੋਣ। ਕੋਈ EMPLOYEE ਜਿਹੜਾ ਗਵਰਨਮੈਂਟ ਦਾ ਹੈ, ਜਿਹੜਾ ਸਫਾਈ ਕਰਮਚਾਰੀ ਗਵਰਨਮੈਂਟ ਦਾ, ਕਿਸੇ ਨੂੰ ਨਹੀਂ ਕੱਢਿਆ ਜਾ ਰਿਹਾ। ਸੋ ਉਹਦੇ 'ਚ ਕੋਈ ਗੱਲ ਹੀ ਨਹੀਂ ਹੈ ਕਿ ਉਹਨਾਂ ਨੂੰ ਕੋਈ ਤੁਸੀਂ ਉਹਨਾਂ ਦੇ ਕੋਈ ਕੀਤਾ, ਉਹਨਾਂ ਨੂੰ ਏਰੀਏ 'ਚ ਅਲੱਗ ਕੰਮ ਦਿੱਤਾ ਜਾਊਗਾ।
Number ਆਫ ਵਹੀਕਲਸ ਨੰਬਰ ਆਫ ਵਹੀਕਲਸ ਵਧਾਏ ਜਾਣਗੇ ਕਿ ਦੋ ਹੀ ਰਹਿਣਗੇ?
Mohali ਨੂੰ ਤੁਸੀਂ ਨੰਬਰ 1 ਤੇ ਰੱਖਿਆ ਪੰਜਾਬ 'ਚ।
ਆ ਐਸ ਪਰ ਰਿਕੁਆਇਰਮੈਂਟ ਹੈ, ਜਿਵੇਂ ਜਿਵੇਂ ਆ ਆਟੋਮੈਟਿਕ ਮਸ਼ੀਨਸ ਹੈ, ਵਹੀਕਲ ਜਿਹੜੀਆਂ 50 ਕਿਲੋਮੀਟਰ ਸੜਕਾਂ ਇਹਨਾਂ ਨੇ ਵਾਸ਼ ਕਰਨੀਆਂ ਆ, 50 ਕਿਲੋਮੀਟਰ ਦੇ ਨਾਲ ਆਰਾਮ ਨਾਲ ਕਰ ਸਕਦੇ ਆ।
ਮੋਹਾਲੀ ਨੂੰ ਤੁਸੀਂ ਸਫਾਈ ਦੇ ਮਾਮਲੇ 'ਚ ਨੰਬਰ 1 ਤੇ ਰੱਖਿਆ ਪੂਰੇ ਪੰਜਾਬ 'ਚ।
ਸਟਾਰਟਿੰਗ ਇੱਥੋਂ ਕੀਤੀ ਹੈ।
ਸਟਾਰਟਿੰਗ, ਪਰ ਮੋਹਾਲੀ ਜਿਹੜਾ ਸਮਾਰਟ ਸਿਟੀ ਦਾ ਦਰਜਾ ਨਹੀਂ ਲੈ ਸਕਿਆ, ਇਹਦੇ 'ਚ ਕੀ ਕਾਰਨ ਹੈ?
ਇੱਕ ਕ੍ਰਾਈਟੇਰੀਆ ਦਿੱਤਾ ਗਿਆ ਹੈ, ਜਿਸ ਕ੍ਰਾਈਟੇਰੀਆ ਗਵਰਨਮੈਂਟ ਆਫ ਇੰਡੀਆ ਨੇ, ਉਹ ਨਾ ਮੇਰੇ ਵੱਸ ਹੈ ਨਾ ਤੁਹਾਡੇ ਵੱਸ ਹੈ। ਉਹ ਕ੍ਰਾਈਟੇਰੀਆ ਦੇ ਬੇਸਿਸ ਤੇ ਬਣਦਾ ਕੰਮ, ਸਿਲੈਕਸ਼ਨ ਹੁੰਦੀ ਹੈ। ਅਗਲੀ ਵਾਰ ਆ ਜਾਊਗਾ ਕਿ ਗੱਲ ਨੇ ਸਮਾਰਟ ਸਿਟੀ ਕਿਹੜੇ ਭੱਜਣੀ ਹੈ।
ਤੇ ਕਿਹੜੇ ਡਿਪਾਰਟਮੈਂਟ ਇਹ ਜਿਹੜਾ
ਇੱਥੇ ਸਮਾਰਟ ਮੀਡੀਆ ਵੀ ਹੈਗਾ, ਸਮਾਰਟ ਸਿਟੀ ਵੀ ਹੈਗੀ, ਸਮਾਰਟ ਜਗ੍ਹਾ ਵੀ ਹੈਗੀ।
ਸੁਖਬੀਰ ਜੀ, ਕੱਲ ਤੁਸੀਂ
ਸਮਾਰਟ ਮੇਅਰ ਨਹੀਂ ਹੈਗਾ ਸਰ ਸ਼ਹਿਰ ਤੋਂ।
ਸਮਾਰਟ ਮੇਅਰ ਤੁਹਾਨੂੰ ਦੇਣ ਵਾਲੇ, ਪੇਸ਼ ਕਰਨ ਵਾਲੇ ਆ।
ਏਜੰਡਾ ਇਹੀ ਹੈ ਸਰ। 5 ਮਹੀਨੇ ਤੋਂ ਸਰ ਮਤਲਬ।
ਤੇ ਰਾਮੂਵਾਲੀਆ ਸਾਹਿਬ ਸਮਾਰਟ ਬੰਦੇ ਨਹੀਂ
ਹੁਣ ਸਾਨੂੰ ਮਿਲਣੇ ਸਾਡੇ ਕੋਲ
ਆ? ਮੈਨੂੰ ਲੱਗਦਾ ਹਰ ਸਾਲ 2 ਸਾਲ ਘਟ ਜਾਂਦੀ ਉਹਨਾਂ ਦੀ ਉਮਰ।
ਕੱਲ ਤੁਸੀਂ ਦੀਨਾਨਗਰ ਗਏ ਸੀ ਤੇ ਉਹਦੇ ਚ ਜ਼ਿਕਰ ਕੀਤਾ ਗਿਆ ਸੀ ਕਿ ਜਿਹੜਾ ਬਾਰਡਰ ਹੈ, ਖਾਸ ਕਰਕੇ ਜਿੱਥੇ ਲੂਪ ਹੋਲਸ ਆ ਗਈਆਂ ਔਰ ਜਿੱਥੇ ਬੀਐਸਐਫ ਦੀ ਹੋਰ ਸਟਰੈਂਥਨ ਦੀ ਜ਼ਰੂਰਤ ਹੈ, ਔਰ ਇਸ਼ਾਰਾ ਕੀਤਾ ਸੀ ਜਾਂ ਤੁਸੀਂ ਬਾਈ ਰਿਟਨ ਜਾਂ ਫਿਰ ਬਾਈ ਫੇਸ।
ਨਹੀਂ, ਮੈਂ ਰਾਜਨਾਥ ਸਿੰਘ ਜੀ ਵੀ ਗੱਲ ਕੀਤੀ ਹੈ, ਆਈਲ ਬੀ ਮੀਟਿੰਗ ਆਲਸੋ, ਕਿ ਜਿਹੜੇ ਆ ਸਾਰੀ ਇਨਫਿਲਟ੍ਰੇਸ਼ਨ ਜਿਵੇਂ ਕੱਲ ਉਧਮਪੁਰ ਹੋਈ ਹੈ, ਸਾਰੀ ਬਾਰਡਰ ਤੋਂ ਹੁੰਦੀ ਹੈ ਕਿ ਇੱਥੋਂ ਦੇ ਲੋਕੀ ਹੈ ਨਹੀਂ, ਪਾਕਿਸਤਾਨ ਤੋਂ ਆਏ ਹੈ। ਸੋ ਪਾਕਿਸਤਾਨ ਚ ਪੰਜਾਬ ਪੁਲਿਸ ਦਾ ਤਾਂ ਕੋਈ ਇੱਥੇ ਕੋਈ ਨੇੜੇ ਨਹੀਂ ਜਾ ਸਕਦੀ ਬਾਰਡਰ ਦੇ। ਸੋ ਉਹਨਾਂ ਨੂੰ ਆਪਣੀ ਜਿਹੜੀ ਥਰੂ ਟੈਕਨੋਲੋਜੀ ਅੱਜ ਕੱਲ੍ਹ ਐਜੀ ਟੈਕਨੋਲੋਜੀ ਅਵੇਲੇਬਲ ਹੋ ਗਈ ਕਿ ਤੁਸੀਂ ਆਪਣੇ ਦਫ਼ਤਰ ਬਹਿ ਕੇ ਸਾਰੇ ਨੂੰ ਸੀਲ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਕੋਈ ਇਨਫਿਲਟ੍ਰੇਟ ਕਿਤੋਂ ਕਰ ਰਿਹਾ ਕਿ ਨਹੀਂ ਹੈ। ਸੈਂਸਰਸ ਲੱਗੇ ਹੁੰਦੇ ਆ। ਹੁਣ ਤੁਸੀਂ ਇਜ਼ਰਾਈਲ ਤੇ ਪੈਲਸਟੀਨ ਦਾ ਬਾਰਡਰ ਦੇਖੋ, ਸਾਰਾ ਜਿਹੜਾ ਸੀਲ ਕੀਤਾ ਗਿਆ ਟੈਕਨੋਲੋਜੀ ਨਾਲ ਸੀਲ ਕੀਤਾ ਗਿਆ। ਅਮਰੀਕਾ ਤੇ ਮੈਕਸੀਕੋ ਦਾ ਬਾਰਡਰ ਵੀ ਟੈਕਨੋਲੋਜੀ ਨਾਲ ਸੀਲ ਕੀਤਾ ਗਿਆ। So we should use technology. ਆਪਾਂ ਇੰਨਾ ਕਰੋੜਾਂ ਰੁਪਏ ਫੈਂਸਿੰਗ ਲਾਏ, ਥੋੜਾ ਹੋਰ ਲਾ ਕੇ we should seal them.
ਮਤਲਬ ਦੀਨਾਨਗਰ ਦੀ ਘਟਨਾ ਲਈ ਤੁਸੀਂ ਕੇਂਦਰ ਨੂੰ ਜ਼ਿੰਮੇਵਾਰ ਮੰਨਦੇ ਹੋ?
Sukhbir
ਯਾਰ, ਮੈਂ ਕੇਂਦਰ ਨੂੰ ਨਹੀਂ, ਤੁਸੀਂ ਹਰ ਚੀਜ਼ ਤੋਂ ਕਿੱਥੋਂ ਲੈ।
ਨਹੀਂ, ਮਤਲਬ ਜ਼ਿੰਮੇਵਾਰ
It is very unfortunate incident. ਹੁਣ ਕੱਲ ਵੀ ਹੋਇਆ, ਪਰਸੋਂ ਵੀ ਆਇਆ, ਤਾਂ ਪਿਛਲੇ ਕਈ ਸਾਲਾਂ ਤੋਂ ਹੋ ਰਿਹਾ। ਮੈਂ ਕਿਹਾ we should use technology to stop this.
Sukhbir ji, J&K ਚ, ਸੁਖਬੀਰ ਜੀ, J&K ਚ ਕੰਟੀਨਿਊਸਲੀ ਟੈਰਰਿਸਟ ਅਟੈਕ ਹੋ ਰਹੇ ਨੇ, ਜਦ ਪੰਜਾਬ J&K ਦੇ ਵਿੱਚ ਲਗਾਤਾਰ ਅਟੈਕ ਹੋ ਰਹੇ, ਜਦ ਪੰਜਾਬ ਦੀ ਧਰਤੀ ਤੋਂ ਹੋਇਆ ਤੇ ਐਡੀ ਚਿੰਤਾ ਕਿਉਂ ਵੱਧ ਗਈ ਹੈਗੀ ਸੀ ਜੀ?
ਕਿਹੜੇ? ਹਾਂਜੀ, ਨਹੀਂ, ਐਜ਼ ਅ ਹੋਮ ਮਿਨਿਸਟਰ ਚਿੰਤਾ ਤਾਂ ਮੈਨੂੰ ਹੈਗੀ ਆਪਣੀ ਸਟੇਟ ਦੀ।
ਨਹੀਂ, throughout nation.
ਮੇਰੀ ਜ਼ਿੰਮੇਵਾਰੀ ਸੀ, ਮੇਰੀ ਜ਼ਿੰਮੇਵਾਰੀ ਆਪਣੀ ਸਟੇਟ ਹੈ। ਪੰਜਾਬ ਤੁਸੀਂ ਮੇਨਟੇਨ ਕੀਤਾ ਹੋਣਾ ਜਿੰਨੀ ਐਫੀਸ਼ੀਐਂਟਲੀ ਪੰਜਾਬ ਪੁਲਿਸ ਨੇ ਪਿਛਲੇ, ਤੁਸੀਂ ਦੇਖੋ, ਪਿਛਲੇ 7-8 ਸਾਲ ਹੋ ਗਏ ਸਾਡੀ ਸਰਕਾਰ ਨੂੰ, ਉਹ ਤੋਂ ਪਹਿਲੇ 5 ਸਾਲ ਫਿਰ ਆਏ ਸੀ, ਕਿਤੇ ਕੋਈ ਕਮਿਊਨਲ ਰਾਇਟਸ ਜਾਂ ਕੋਈ ਟੈਰਰਿਸਟ ਐਕਟੀਵਿਟੀ ਅਸੀਂ ਹੋਣ ਦਿੱਤੀ? This is the level of policing we are doing.
Sukhbir ji, Navjot Kaur Sidhu ਕਹਿ ਰਹੀ ਕਿ ਸੁਖਬੀਰ ਜੀ ਨੇ ਵੀ ਮੇਰੇ ਨਾਲ ਵਾਅਦਾ ਕੀਤਾ ਕਿ ਉਹਦੇ ਹਲਕੇ 'ਚ 100 ਕਰੋੜ ਰੁਪਏ ਖਰਚ ਕੀਤੇ ਜਾਣਗੇ, ਲੇਕਿਨ ਹੁਣ ਕਾਫੀ ਨਾਰਾਜ਼ ਔਰ 15 ਅਗਸਤ ਤੋਂ,
ਉਹਨਾਂ ਦੇ ਹਲਕੇ, ਜੇ ਉਹਨਾਂ ਦੇ ਹਲਕੇ ਦਾ ਹਿਸਾਬ ਜੋੜੋ, ਮੈਨੂੰ ਲੱਗਦਾ 250 ਕਰੋੜ ਖਰਚਿਆ ਗਿਆ।
ਪਰ ਉਹ ਫਿਰ ਵੀ 15 ਅਗਸਤ ਤੋਂ ਭੁੱਖ ਹੜਤਾਲ ਰੱਖ ਰਹੇ,
ਅੱਜ ਉੱਥੇ ਇੱਕ ਹੋਰ ਦੱਸਾਂ, ਹੋਰ ਦੱਸਾਂ, 2400 ਕਰੋੜ ਦੇ ਕੰਮ ਚੱਲ ਰਹੇ ਉੱਥੇ। 100 ਤਾਂ ਕੁਝ ਵੀ ਨਹੀਂ, 100 ਤਾਂ ਅਸੀਂ ਪਹਿਲੇ ਹਫਤੇ 'ਚ ਹੀ ਕਰਤਾ ਸੀ ਉੱਥੇ।
ਫਿਰ ਵੀ ਨਾਰਾਜ਼ਗੀ ਕਿਉਂ ਜੀ? ਭੁੱਖ ਹੜਤਾਲ ਤੇ ਬੈਠ ਰਹੇ 15 ਅਗਸਤ।
ਉਹ ਤੁਸੀਂ ਦੱਸੋ ਨਾ, ਤੁਸੀਂ ਤਾਂ ਪਤਾ ਲੱਗ ਗਿਆ।
ਮਤਲਬ ਪੁਲਿਸ।